ਸਾਦਿਕ ਦੇ SBI bank branch ਦੇ ਬਹੁਤ ਚਰਚਿਤ ਠੱਗੀ ਮਾਮਲੇ ਦੇ ਮਾਸਟਰਮਾਈਂਡ Amrit Dhingra ਨੂੰ ਮਥੁਰਾ ਤੋਂ Punjab Police ਦੀ ਟੀਮ ਵੱਲੋਂ ਫੜ ਲੈਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ Punjab Police ਫਰੀਦਕੋਟ ਦੀ ਟੀਮ ਜਿਸ ਦਿਨ ਘੁਟਾਲੇ ਬਾਰੇ ਪਤਾ ਲੱਗਿਆ ਸੀ, ਵੱਖ-ਵੱਖ ਟੀਮਾਂ ਬਣਾ ਕੇ ਛਾਣਬੀਨ ਕਰ ਰਹੀਆਂ ਸਨ। ਵੱਖ-ਵੱਖ ਐਂਗਲ ਤੋਂ ਜਾਂਚ ਪੜਤਾਲ ਕੀਤੀ ਤੇ ਇਸ ਦੌਰਾਨ ਹੀ Amrit Dhingra ਦੇ ਨੇੜੇ ਪੁਲਿਸ ਪਹੁੰਚੀ। ਮਥੁਰਾ ਤੋਂ Punjab Police ਦੀ ਟੀਮ ਨੇ ਜਾ ਕੇ ਉਸ ਨੂੰ ਦਬੋਚ ਲਿਆ। ਜਾਣਕਾਰੀ ਮੁਤਾਬਕ Punjab Police ਦੇ ਡਰ ਕਾਰਨ Amrit Dhingra ਨੇ 9ਵੀਂ ਮੰਜ਼ਿਲ ਤੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ Punjab Police ਦੀ ਟੀਮ ਨੇ ਸੂਝ-ਬੂਝ ਵਰਤਦਿਆਂ ਅਸਫਲ ਕਰ ਦਿੱਤਾ। ਦੂਜੇ ਪਾਸੇ Amrit Dhingra ਦੀ ਲਾਸਟ ਲੋਕੇਸ਼ਨ ਕੁਰੂਕਸ਼ੇਤਰ ਦੀ ਸੀ ਤੇ ਉਸ ਤੋਂ ਬਾਅਦ ਉਸ ਦਾ ਫੋਨ ਬੰਦ ਆ ਰਿਹਾ ਸੀ। ਦੱਸ ਦਈਏ ਕਿ ਬੈਂਕ ਅਧਿਕਾਰੀਆਂ ਨੇ ਖਾਤਿਆਂ ਦੀ ਜਾਂਚ ਦੌਰਾਨ ਢੀਂਗੜਾ ਦੀ ਪਤਨੀ ਦਾ ਖਾਤਾ ਚੈੱਕ ਕੀਤਾ ਤਾਂ ਉਸ ਵਿੱਚ ਵੀ 2 ਕਰੋੜ ਦਾ ਲੈਣ ਦੇਣ ਦਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਢੀਂਗੜਾ ਦੀ ਪਤਨੀ ਪੁਲਿਸ ਹਿਰਾਸਤ ਵਿੱਚ ਸੀ। ਜਦੋਂ ਅੱਧੀ ਰਾਤ ਨੂੰ Punjab Police ਢੀਂਗੜਾ ਨੂੰ ਲੈ ਕੇ ਪਹੁੰਚੀ ਤਾਂ ਸਾਦਿਕ ਦੇ ਲੋਕਾਂ 'ਚ ਖੁਸ਼ੀ ਦਾ ਮਾਹੌਲ ਸੀ ਤੇ ਲੋਕਾਂ ਨੇ ਪੁਲਿਸ ਪਾਰਟੀ ਦੇ ਹਾਰ ਪਾ ਕੇ ਸਵਾਗਤ ਕੀਤਾ। ਸਾਦਿਕ ਦੇ SBI bank branch ਦੇ ਬਹੁਤ ਚਰਚਿਤ ਠੱਗੀ ਮਾਮਲੇ ਦੇ ਮਾਸਟਰਮਾਈਂਡ Amrit Dhingra ਨੂੰ ਮਥੁਰਾ ਤੋਂ Punjab Police ਦੀ ਟੀਮ ਵੱਲੋਂ ਫੜ ਲੈਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ Punjab Police ਫਰੀਦਕੋਟ ਦੀ ਟੀਮ ਜਿਸ ਦਿਨ ਘੁਟਾਲੇ ਬਾਰੇ ਪਤਾ ਲੱਗਿਆ ਸੀ, ਵੱਖ-ਵੱਖ ਟੀਮਾਂ ਬਣਾ ਕੇ ਛਾਣਬੀਨ ਕਰ ਰਹੀਆਂ ਸਨ। ਵੱਖ-ਵੱਖ ਐਂਗਲ ਤੋਂ ਜਾਂਚ ਪੜਤਾਲ ਕੀਤੀ ਤੇ ਇਸ ਦੌਰਾਨ ਹੀ Amrit Dhingra ਦੇ ਨੇੜੇ ਪੁਲਿਸ ਪਹੁੰਚੀ। ਮਥੁਰਾ ਤੋਂ Punjab Police ਦੀ ਟੀਮ ਨੇ ਜਾ ਕੇ ਉਸ ਨੂੰ ਦਬੋਚ ਲਿਆ। ਜਾਣਕਾਰੀ ਮੁਤਾਬਕ Punjab Police ਦੇ ਡਰ ਕਾਰਨ Amrit Dhingra ਨੇ 9ਵੀਂ ਮੰਜ਼ਿਲ ਤੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ Punjab Police ਦੀ ਟੀਮ ਨੇ ਸੂਝ-ਬੂਝ ਵਰਤਦਿਆਂ ਅਸਫਲ ਕਰ ਦਿੱਤਾ। ਦੂਜੇ ਪਾਸੇ Amrit Dhingra ਦੀ ਲਾਸਟ ਲੋਕੇਸ਼ਨ ਕੁਰੂਕਸ਼ੇਤਰ ਦੀ ਸੀ ਤੇ ਉਸ ਤੋਂ ਬਾਅਦ ਉਸ ਦਾ ਫੋਨ ਬੰਦ ਆ ਰਿਹਾ ਸੀ। ਦੱਸ ਦਈਏ ਕਿ ਬੈਂਕ ਅਧਿਕਾਰੀਆਂ ਨੇ ਖਾਤਿਆਂ ਦੀ ਜਾਂਚ ਦੌਰਾਨ ਢੀਂਗੜਾ ਦੀ ਪਤਨੀ ਦਾ ਖਾਤਾ ਚੈੱਕ ਕੀਤਾ ਤਾਂ ਉਸ ਵਿੱਚ ਵੀ 2 ਕਰੋੜ ਦਾ ਲੈਣ ਦੇਣ ਦਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਢੀਂਗੜਾ ਦੀ ਪਤਨੀ ਪੁਲਿਸ ਹਿਰਾਸਤ ਵਿੱਚ ਸੀ। ਜਦੋਂ ਅੱਧੀ ਰਾਤ ਨੂੰ Punjab Police ਢੀਂਗੜਾ ਨੂੰ ਲੈ ਕੇ ਪਹੁੰਚੀ ਤਾਂ ਸਾਦਿਕ ਦੇ ਲੋਕਾਂ 'ਚ ਖੁਸ਼ੀ ਦਾ ਮਾਹੌਲ ਸੀ ਤੇ ਲੋਕਾਂ ਨੇ ਪੁਲਿਸ ਪਾਰਟੀ ਦੇ ਹਾਰ ਪਾ ਕੇ ਸਵਾਗਤ ਕੀਤਾ। ਸਾਦਿਕ ਦੇ SBI bank branch ਦੇ ਬਹੁਤ ਚਰਚਿਤ ਠੱਗੀ ਮਾਮਲੇ ਦੇ ਮਾਸਟਰਮਾਈਂਡ Amrit Dhingra ਨੂੰ ਮਥੁਰਾ ਤੋਂ Punjab Police ਦੀ ਟੀਮ ਵੱਲੋਂ ਫੜ ਲੈਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ Punjab Police ਫਰੀਦਕੋਟ ਦੀ ਟੀਮ ਜਿਸ ਦਿਨ ਘੁਟਾਲੇ ਬਾਰੇ ਪਤਾ ਲੱਗਿਆ ਸੀ, ਵੱਖ-ਵੱਖ ਟੀਮਾਂ ਬਣਾ ਕੇ ਛਾਣਬੀਨ ਕਰ ਰਹੀਆਂ ਸਨ। ਵੱਖ-ਵੱਖ ਐਂਗਲ ਤੋਂ ਜਾਂਚ ਪੜਤਾਲ ਕੀਤੀ ਤੇ ਇਸ ਦੌਰਾਨ ਹੀ Amrit Dhingra ਦੇ ਨੇੜੇ ਪੁਲਿਸ ਪਹੁੰਚੀ। ਮਥੁਰਾ ਤੋਂ Punjab Police ਦੀ ਟੀਮ ਨੇ ਜਾ ਕੇ ਉਸ ਨੂੰ ਦਬੋਚ ਲਿਆ। ਜਾਣਕਾਰੀ ਮੁਤਾਬਕ Punjab Police ਦੇ ਡਰ ਕਾਰਨ Amrit Dhingra ਨੇ 9ਵੀਂ ਮੰਜ਼ਿਲ ਤੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ Punjab Police ਦੀ ਟੀਮ ਨੇ ਸੂਝ-ਬੂਝ ਵਰਤਦਿਆਂ ਅਸਫਲ ਕਰ ਦਿੱਤਾ। ਦੂਜੇ ਪਾਸੇ Amrit Dhingra ਦੀ ਲਾਸਟ ਲੋਕੇਸ਼ਨ ਕੁਰੂਕਸ਼ੇਤਰ ਦੀ ਸੀ ਤੇ ਉਸ ਤੋਂ ਬਾਅਦ ਉਸ ਦਾ ਫੋਨ ਬੰਦ ਆ ਰਿਹਾ ਸੀ। ਦੱਸ ਦਈਏ ਕਿ ਬੈਂਕ ਅਧਿਕਾਰੀਆਂ ਨੇ ਖਾਤਿਆਂ ਦੀ ਜਾਂਚ ਦੌਰਾਨ ਢੀਂਗੜਾ ਦੀ ਪਤਨੀ ਦਾ ਖਾਤਾ ਚੈੱਕ ਕੀਤਾ ਤਾਂ ਉਸ ਵਿੱਚ ਵੀ 2 ਕਰੋੜ ਦਾ ਲੈਣ ਦੇਣ ਦਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਢਿੰਗੜਾ ਦੀ ਪਤਨੀ ਪੁਲਿਸ ਹਿਰਾਸਤ ਵਿੱਚ ਸੀ। ਜਦੋਂ ਅੱਧੀ ਰਾਤ ਨੂੰ Punjab Police ਢਿੰਗੜਾ ਨੂੰ ਲੈ ਕੇ ਪਹੁੰਚੀ ਤਾਂ ਸਾਦਿਕ ਦੇ ਲੋਕਾਂ 'ਚ ਖੁਸ਼ੀ ਦਾ ਮਾਹੌਲ ਸੀ ਤੇ ਲੋਕਾਂ ਨੇ ਪੁਲਿਸ ਪਾਰਟੀ ਦੇ ਹਾਰ ਪਾ ਕੇ ਸਵਾਗਤ ਕੀਤਾ।